ਮੌਜੂਦਾ ਰੂਲਿੰਗ ਪਾਰਟੀ ਉਹਦੇ ਕੋਲ ਆਪਣੇ ਉਮੀਦਵਾਰ ਵੀ ਨਹੀਂ ਰਹੇ।
ਹੂੰ।
ਅੱਜ ਉਹਨਾਂ ਨੂੰ ਆਪਣੇ ਮੈਂਬਰ ਪਾਰਲੀਮੈਂਟ ਦੇ ਵਿੱਚ ਖੜਾਉਣ ਲਈ ਦੂਜੀਆਂ ਪਾਰਟੀਆਂ ਤੋਂ ਉਮੀਦਵਾਰ ਲੈਣੇ ਪੈ ਰਹੇ ਨੇ। ਅੱਜ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸਰ ਸਰਕਾਰ ਨੇ ਉਸ ਸਮੇਂ ਵੋਟਾਂ ਦੇ ਸਮੇਂ, ਕਿਹੜੀ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪੈ ਰਿਹਾ। ਸੋ ਇਹ ਜਿਹੜੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਜੀ ਕਰ ਰਹੇ ਨੇ, ਇਹ ਟੋਟਲੀ ਚੁਟਕਲੇਬਾਜ਼ੀਆਂ ਕਰ ਰਹੇ ਨੇ। ਅੱਜ ਜਿਹੜੀ ਮੌਜੂਦਾ ਪਾਰਟੀ ਆ, ਆਮ ਆਦਮੀ ਦੀ ਸਰਕਾਰ ਬਣੀ ਪੰਜਾਬ ਦੇ ਵਿੱਚ, ਇਸ ਸਰਕਾਰ ਨੇ ਲੋਕਾਂ ਨਾਲ ਬੜੇ ਵੱਡੇ ਵਾਅਦੇ ਕੀਤੇ, ਲੋਕਾਂ ਨੂੰ ਬਲਾ ਬਦਲਾਅ ਦੇ ਜਿਹੜੇ ਸ਼ੀਸ਼ਾ ਦਿਖਾਇਆ ਵੀ ਅਸੀਂ ਇਸ ਤਰੀਕੇ ਨਾਲ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਆ ਉਹ ਕਰਾਂਗੇ। ਪਰ ਤੁਸੀਂ ਦੇਖੋ, ਅੱਜ ਦੋ ਸਾਲ ਦਾ ਸਮਾਂ ਬੀਤ ਗਿਆ, ਲੋਕਾਂ ਦੀਆਂ ਕਿਸੇ ਵੀ ਗੱਲਾਂ 'ਤੇ ਸਰਕਾਰ ਮੌਜੂਦਾ ਖਰੇ ਨਹੀਂ ਉਤਰ ਸਕੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਟਾਈਮ ਤੇ ਮੈਂ ਰਜਿੰਦਰ ਭੱਟ। ਲੋਕ ਸਭਾ ਚੋਣਾਂ ਜਿਉਂ ਜਿਉਂ ਨੇੜੇ ਆ ਰਹੀਆਂ, ਉਵੇਂ ਹੀ ਸਿਆਸਤ ਦੇ ਵਿੱਚ ਹੇਰ ਬਦਲ ਵੀ ਹੋ ਰਿਹਾ, ਉੱਥੇ ਹੀ ਅਹੁਦੇਦਾਰੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਕਈ ਉਮੀਦਵਾਰ ਪਾਰਟੀਆਂ ਵੀ ਬਦਲ ਰਹੇ ਨੇ। ਦੂਜੇ ਪਾਸੇ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਲਜੀਤ ਸਿੰਘ ਭੁੱਟਾ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਦਿਨੀ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ। ਗੱਲਬਾਤ ਵੀ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਭੁੱਟਾ ਜੀ, ਪਹਿਲਾਂ ਤਾਂ ਸਵਾਗਤ ਤੁਹਾਡਾ।
ਧੰਨਵਾਦ ਜੀ। ਹਾਂਜੀ,
ਭੁੱਟਾ ਜੀ, ਜਿਵੇਂ ਕਿ ਗੱਲ ਕਰਦੇ ਹਾਂ ਆਪਾਂ, ਸਿਆਸਤ ਦੇ ਵਿੱਚ ਫੇਰ ਬਦਲ ਬੜਾ ਹੋ ਰਿਹਾ, ਕਿਵੇਂ ਦੇਖਦੇ ਹੋ ਜੀ? ਕੀ
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਮੇਰੇ ਵਰਗੇ ਆਮ ਵਰਕਰ ਨੂੰ ਪਾਰਟੀ ਦੇ ਵਿੱਚ ਉੱਚ ਅਹੁਦਾ ਮੀਤ ਪ੍ਰਧਾਨ ਦਾ, ਵਾਈਸ ਪ੍ਰੈਜ਼ੀਡੈਂਟ ਦਾ ਦੇ ਕੇ ਸਾਡਾ ਮਾਣ ਔਰ ਸਤਿਕਾਰ ਵਧਾਇਆ। ਸੋ ਮੈਂ ਜਿੱਥੇ ਤੁਸੀਂ ਜਿਹੜੀ ਗੱਲ ਕਰਦੇ ਹੋ ਤੁਸੀਂ ਵੀ ਦੂਜੀਆਂ ਪਾਰਟੀਆਂ ਦੇ ਵਿੱਚ ਅੱਜ ਜਿਹੜੇ ਹਾਲਾਤ ਨੇ ਉਹ ਬੜੇ ਮਾੜੇ ਹਾਲਾਤ ਹੋ ਗਏ।
ਹੂੰ
ਮੈਂ ਸਮਝਦਾ ਇਹ ਜਿਹੜੀ ਹੈ ਅੱਜ ਇਹ ਮਾੜੇ ਹਾਲਾਤਾਂ ਦਾ ਕਾਰਨ ਹੈ ਕਿ ਲੋਕਾਂ ਦੇ ਨਾਲ ਪਾਰਟੀਆਂ ਦਾ ਨਾ ਖੜ੍ਹਨਾ, ਕਿਉਂਕਿ ਅੱਜ ਜਿਹੜੀ ਮੌਜੂਦਾ ਪਾਰਟੀ ਹੈ, ਆਮ ਆਦਮੀ ਦੀ ਸਰਕਾਰ ਬਣੀ ਪੰਜਾਬ ਦੇ ਵਿੱਚ, ਇਸ ਸਰਕਾਰ ਨੇ ਲੋਕਾਂ ਨਾਲ ਬੜੇ ਵੱਡੇ ਵਾਅਦੇ ਕੀਤੇ, ਲੋਕਾਂ ਨੂੰ ਬਲਾ ਬਦਲਾਅ ਦੇ ਜਿਹੜੇ ਸ਼ੀਸ਼ਾ ਦਿਖਾਇਆ ਵੀ ਅਸੀਂ ਇਸ ਤਰੀਕੇ ਨਾਲ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਆ ਉਹ ਕਰਾਂਗੇ।
ਹੂੰ
ਪਰ ਤੁਸੀਂ ਦੇਖੋ, ਅੱਜ ਦੋ ਸਾਲ ਦਾ ਸਮਾਂ ਬੀਤ ਗਿਆ, ਲੋਕਾਂ ਦੀਆਂ ਕਿਸੇ ਵੀ ਗੱਲਾਂ 'ਤੇ ਸਰਕਾਰ ਮੌਜੂਦਾ ਖਰੇ ਨਹੀਂ ਉਤਰ ਸਕੀ, ਔਰ ਬਲਕਿ ਸੋਸ਼ਲ ਮੀਡੀਏ 'ਤੇ ਝੂਠ ਬੋਲ ਕੇ ਔਰ ਸੋਸ਼ਲ ਮੀਡੀਏ 'ਤੇ ਪੰਜਾਬ ਦਾ ਪੈਸਾ ਬਰਬਾਦ ਕਰਕੇ ਅੱਜ ਜਿਹੜਾ ਲਾਹਾ ਲੈਣਾ ਚਾਹੁੰਦੀ ਸੀ ਸਰਕਾਰ, ਪਰ ਲੋਕਾਂ ਨੇ ਜਿਹੜੀ ਹੈ ਮੂੰਹ ਨਹੀਂ ਇਸ ਸਰਕਾਰ ਨੂੰ ਲਾਉਣਾ, ਕਿਉਂਕਿ ਇਸ ਗੱਲ ਦਾ ਜਿਹੜਾ ਪ੍ਰਤੱਖ ਸਾਨੂੰ ਜੋ ਦਿਖਾਈ ਦੇ ਰਿਹਾ ਉਹ ਇਹ ਹੈ ਵੀ ਜਿਹੜੀ ਮੌਜੂਦਾ ਰੂਲਿੰਗ ਪਾਰਟੀ ਆ ਉਹਦੇ ਕੋਲ ਆਪਣੇ ਉਮੀਦਵਾਰ ਵੀ ਨਹੀਂ ਰਹੇ।
ਹੂੰ ਹੂੰ ਹੂੰ
ਅੱਜ ਉਹਨਾਂ ਨੂੰ ਆਪਣੇ ਮੈਂਬਰ ਪਾਰਲੀਮੈਂਟ ਦੇ ਵਿੱਚ ਖੜਾਉਣ ਲਈ ਦੂਜੀਆਂ ਪਾਰਟੀਆਂ ਤੋਂ ਉਮੀਦਵਾਰ ਲੈਣੇ ਪੈ ਰਹੇ ਨੇ। ਅੱਜ ਤੁਸੀਂ ਦੇਖ ਸਕਦੇ ਹੋ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਕਾਂਗਰਸ ਦੇ ਐਮ ਐਲ ਏ ਨੂੰ, ਸਾਬਕਾ ਐਮ ਐਲ ਏ ਨੂੰ ਉਹਨਾਂ ਨੇ ਮੈਂਬਰ ਪਾਰਲੀਮੈਂਟ ਦਾ ਜਿਹੜਾ ਚੋਣ ਲੜਾਉਣ ਜਾ ਰਹੇ ਨੇ, ਔਰ ਇਸੇ ਤਰੀਕੇ ਨਾਲ ਉੱਧਰ ਚਿੱਬੇ ਵਾਲੇ ਹਲਕੇ ਤੋਂ ਜਿਹੜਾ ਉੱਥੋਂ ਉੱਥੋਂ ਚ ਜਿਹੜਾ ਐਮ ਐਲ ਏ ਤੋਂ ਉਹਨਾਂ ਨੂੰ ਚੋਣ ਲੜਨ ਜਾ ਰਹੇ ਨੇ।
ਹੂੰ ਚੱਬੇਵਾਲ।
ਸੋ ਅੱਜ ਮੈਂ ਸਮਝਦਾ ਜਿਹੜੀ ਮੌਜੂਦਾ ਪਾਰਟੀ ਹੋਵੇ, ਜਿਹਦੀ ਮੌਜੂਦਾ ਸਰਕਾਰ ਹੋਵੇ, ਔਰ ਉਸ ਸਰਕਾਰ ਕੋਲ ਆਪਣੇ ਉਮੀਦਵਾਰ ਨਹੀਂ ਹੈਗੇ, ਤਾਂ ਇੱਥੋਂ ਤਾਂ ਇਹੀ ਸਾਬਤ ਹੁੰਦਾ ਵੀ ਸਰਕਾਰ ਜਿਹੜੀ ਹੈ ਲੋਕਾਂ ਦੇ ਵਿੱਚ ਲੋਕ ਉਸ ਸਰਕਾਰ ਤੋਂ ਸੰਤੁਸ਼ਟ ਨਹੀਂ ਹੈਗੇ। ਸੋ ਇਸ ਕਰਕੇ ਅੱਜ ਮੈਂ ਦੇਖ ਰਿਹਾ ਵੀ ਅੱਜ ਜਿਹੜਾ ਮੌਜੂਦਾ ਸਰਕਾਰ ਦਾ ਗ੍ਰਾਫ ਆ ਬੜਾ ਥੱਲੇ ਚਲੇ ਗਿਆ। ਔਰ ਦੂਜੀਆਂ ਜਿਹੜੀਆਂ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਪਿਛਲੀ ਵਾਰ ਇੱਥੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਸੀ।
ਹੂੰ
ਉਹ ਜਿਹੜੇ ਲੋਕਾਂ ਨਾਲ ਉਹਨਾਂ ਨੇ ਜੋ ਕਮਿਟਮੈਂਟਸ ਕੀਤੀਆਂ, ਜੋ ਲੋਕਾਂ ਨਾਲ ਉਹਨਾਂ ਨੇ ਜਿਹੜਾ ਇੱਥੇ ਜਿਵੇਂ ਦੀ ਕਾਰਗੁਜ਼ਾਰੀ ਉਹਨਾਂ ਨੂੰ ਕਰਨੀ ਚਾਹੀਦੀ ਸੀ, ਉਹ ਇੱਥੇ ਆ ਕੇ ਲੋਕਾਂ ਨਾਲ ਖੜ੍ਹੇ ਨਹੀਂ ਹੈਗੇ। ਇੱਥੇ ਲੋਕਾਂ ਦੀ ਉਹਨਾਂ ਨੇ ਜਿਹੜੀਆਂ ਸਮੱਸਿਆਵਾਂ ਸੁਣੀਆਂ ਨਹੀਂ, ਲੋਕਾਂ ਦੀ ਸਮੱਸਿਆਵਾਂ ਦਾ ਹੱਲ ਨਹੀਂ ਕਰਿਆ।
ਹੂੰ
ਸੋ ਅੱਜ ਉਹਨਾਂ ਲੋਕਾਂ ਨੂੰ ਵੀ ਜਿਹੜੇ ਲੋਕ ਨੇ ਪੰਜਾਬ ਦੇ ਮੂੰਹ ਨਹੀਂ ਲਾਉਣਗੇ।
ਪੁੱਟਾ ਜੀ, ਜੇਕਰ ਗੱਲ ਕਰੀਏ, ਭਗਵੰਤ ਮਾਨ ਅਕਸਰ ਸੋਸ਼ਲ ਮੀਡੀਆ ਤੇ ਕਹਿੰਦਾ ਰਹਿੰਦਾ ਕਿ ਅਕਾਲੀ ਦਲ ਦੇ ਜਿਹੜਾ ਪਰਿਵਾਰਵਾਦ ਸੀ, ਦੋ ਟਿਕਟਾਂ ਜਿਹੜੀਆਂ ਮਿਲੀਆਂ ਸੀ ਉਹ ਵੀ ਉਹਨਾਂ ਦਾ ਵੀ ਸਫਾਇਆ ਜਿਹੜਾ ਹੁਣ ਇਸ ਵਾਰ ਕਰ ਦਿੱਤਾ ਜਾਵੇਗਾ।
ਦੇਖੋ, ਹੁਣ ਤਾਂ ਪਰਿਵਾਰਵਾਦ ਵਾਲੀ ਕੋਈ ਗੱਲ ਨਹੀਂ ਰਹੀ। ਹੁਣ ਤਾਂ ਦੇਖੋ ਪਰਿਵਾਰਵਾਦ ਜਿਹੜਾ, ਹੁਣ ਤੁਸੀਂ ਮੈਨੂੰ ਦੇਖ ਸਕਦੇ, ਮੈਂ ਇੱਕ ਆਮ ਘਰ ਤੋਂ ਹਾਂ। ਮੇਰੇ ਵਰਗੇ ਨੂੰ ਜੇ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਜਾ ਸਕਦਾ, ਇੱਥੋਂ ਤੁਸੀਂ ਕੀ
ਇਹ ਅਕਾਲੀ ਦਲ ਦਾ ਯਾਨੀ ਕਿ ਮੁਕੰਮਲ ਸਫਾਇਆ ਕਰ ਦਿੱਤਾ ਜਾਵੇ, ਦੋ ਸੀਟਾਂ ਮਿਲੀਆਂ ਸੀ ਉਹ ਵੀ ਨਹੀਂ ਮਿਲਣਗੀਆਂ ਇਸ ਵਾਰ।
ਦੇਖੋ, ਇਸ ਗੱਲ ਦਾ ਤਾਂ ਉਹਨਾਂ ਨੂੰ ਬੜਾ ਵੱਡਾ ਭੁਲੇਖਾ। ਸਾ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਆ। ਬੜੇ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਆਪਣੇ ਖੂਨ ਨਾਲ ਨੀਂਹ ਸਿੰਜ ਕੇ ਇਸ ਪਾਰਟੀ ਨੂੰ ਖੜ੍ਹਾ ਕੀਤਾ ਔਰ ਪਾਰਟੀ ਹਰ ਘਰ ਨਾਲ ਜੁੜੀ ਹੋਈ ਹੈ। ਔਰ ਅਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਪਾਰਟੀ ਦਾ ਏਜੰਡਾ, ਪਾਰਟੀ ਦੀਆਂ ਪੋਲਿਸੀਜ਼ ਨੇ, ਉਹਨਾਂ ਨੂੰ ਘਰ ਘਰ ਤੱਕ ਲੈ ਕੇ ਜਾਵਾਂਗੇ। ਔਰ ਜੋ ਪਿਛਲੇ ਸਮੇਂ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਹੋਈ ਹੈ। ਜੋ ਸਮਾਜ ਭਲਾਈ ਦੀਆਂ ਸਕੀਮਾਂ ਜਿੰਨੀਆਂ ਚੱਲੀਆਂ, ਚਾਹੇ ਆਟਾ ਦਾਲ ਦੀ ਸਕੀਮ ਹੈ, ਚਾਹੇ ਕਿਸਾਨਾਂ ਦੇ ਬਿਜਲੀ ਦੇ ਬਿੱਲ ਮਾਫ ਕਰਨ ਦੀ ਗੱਲ ਹੈ, ਚਾਹੇ ਸ਼ਗਨ ਸਕੀਮ ਹੈ, ਇਹ ਸਾਰੀਆਂ ਸਕੀਮਾਂ ਜਿਹੜੀਆਂ ਨੇ ਇਹ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਚੱਲੀਆਂ। ਔਰ ਜਿੰਨੀ ਡਿਵੈਲਪਮੈਂਟ ਹੋਈ, ਚਾਹੇ ਜਿੰਨੇ ਰੋਡ ਬਣੇ, ਜਿੰਨੇ ਪੁਲ ਬ੍ਰਿਜ ਬਣੇ, ਜਿੰਨੇ ਪਿੰਡਾਂ ਦੇ ਵਿੱਚ ਜਿਹੜੀਆਂ ਗਲੀਆਂ ਨਾਲੀਆਂ ਜਾਂ ਹੋਰ ਜਿਹੜੀਆਂ ਡਿਵੈਲਪਮੈਂਟ ਪਿੰਡ ਦੇ ਵਿੱਚ ਪਿੰਡਾਂ ਦੇ ਵਿੱਚ ਹੋਈਆਂ ਰੂਰਲ ਏਰੀਏ 'ਚ ਜਾਂ ਸ਼ਹਿਰਾਂ ਦੇ ਵਿੱਚ ਸੀਵਰੇਜ ਦੇ ਜਿਹੜੇ ਪ੍ਰੋਜੈਕਟ ਲੈ ਕੇ ਆਂਦੇ ਸਾਰੇ, ਇਹ ਸਾਰਾ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਔਰ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਵੱਡਾ ਵਿਕਾਸ ਕੀਤਾ ਪੰਜਾਬ ਦਾ। ਔਰ ਅੱਜ ਤੁਸੀਂ ਜਿਹੜੇ ਰੋਜ਼ ਇਸ ਗੱਲ ਦੀਆਂ ਡੀਂਗਾਂ ਮਾਰਦੇ ਸੀ ਵੀ ਅਸੀਂ ਇਸ ਤਰੀਕੇ ਦੇ ਵਿਕਾਸ ਕਰਾਂਗੇ ਪੰਜਾਬ ਦੇ, ਤੁਸੀਂ ਦੱਸੋ ਮੈਨੂੰ ਵੀ ਅੱਜ ਭਗਵੰਤ ਮਾਨ ਦੀ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਕਿਹੜਾ ਹਾਈਵੇ ਬਣਾਇਆ, ਕਿਹੜਾ ਦੋ ਸਾਲਾਂ ਦੇ ਵਿੱਚ ਬ੍ਰਿਜ ਬਣਾਇਆ, ਔਰ ਕਿਹੜੀ ਸਾਡੀਆਂ ਜਿਹੜੀਆਂ ਸਕੀਮਾਂ ਬਲਕਿ ਜੋ ਪਿਛਲੇ ਸਮੇਂ ਦੀਆਂ ਚੱਲਦੀਆਂ ਸੀ ਉਹ ਸਕੀਮਾਂ ਵੀ ਬੰਦ ਕਰਤੀਆਂ। ਦੱਸੋ ਤੁਸੀਂ ਕਿਹਨੂੰ ਅੱਜ ਸ਼ਗਨ ਸਕੀਮ ਮਿਲ ਰਹੀ ਹੈ? ਅੱਜ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸਰ ਸਰਕਾਰ ਨੇ ਉਸ ਸਮੇਂ ਵੋਟਾਂ ਦੇ ਸਮੇਂ, ਕਿਹੜੀ ਬੀਬੀ ਨੂੰ ਹਜ਼ਾਰ ਹਜ਼ਾਰ ਰੁਪਏ ਖਾਤੇ 'ਚ ਪੈ ਰਿਹਾ? ਸੋ ਇਹ ਜਿਹੜੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਜੀ ਕਰ ਰਹੇ ਨੇ, ਇਹ ਟੋਟਲੀ ਚੁਟਕਲੇਬਾਜ਼ੀਆਂ ਕਰ ਰਹੇ ਨੇ ਔਰ ਚੁਟਕਲੇ ਸੁਣਾ ਕੇ ਲੋਕਾਂ ਨੂੰ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰਕੇ ਇਹਨਾਂ ਨੇ ਵੋਟਾਂ ਲਈਆਂ। ਔਰ ਹੁਣ ਇਹ ਝੂਠ ਜਿਹੜਾ ਇੱਕੋ ਵਾਰ ਚੱਲਦਾ ਹੁੰਦਾ, ਵਾਰ-ਵਾਰ ਨਹੀਂ ਚੱਲਦਾ। ਅੱਜ ਲੋਕਾਂ ਨੂੰ ਬਿਲਕੁਲ ਇਸ ਗੱਲ ਦਾ ਪਤਾ ਲੱਗ ਗਿਆ ਵੀ ਤੁਸੀਂ ਝੂਠ ਬੋਲਿਆ। ਔਰ ਮੈਨੂੰ ਨਹੀਂ ਲੱਗਦਾ ਵੀ ਇਹ ਪੰਜਾਬ ਦੇ ਵਿੱਚ ਹੁਣ ਦੁਬਾਰਾ ਜਿਹੜੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਬਣਨਗੇ। ਇਹਦਾ ਜਿਹੜੀ ਵੋਟ ਦਾ ਗ੍ਰਾਫ ਆ, ਜੇ ਪਿਛਲੇ ਸਮੇਂ 'ਚ ਬਾਨਵੇਂ ਵਿਧਾਇਕ ਬਣੇ ਤਾਂ ਤੁਸੀਂ ਦੇਖਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਵੀ ਸਿੱਧੇ ਤੌਰ 'ਤੇ ਹੀ ਅੱਜ ਦੇ ਜੇ ਹਿਸਾਬ ਕਿਤਾਬ ਲਾਉਂਦੇ ਤਾਂ ਦਸ ਐਮ ਐਲ ਏ ਤੋਂ ਵੱਧ ਜਿਹੜੀ ਅੱਜ ਦੇ ਸਮੇਂ 'ਚ ਇਸ ਸਰਕਾਰ ਦੇ ਬਣ ਨਹੀਂ ਸਕਦੇ। ਫਿਰ ਤੁਸੀਂ ਕੀ ਅੰਦਾਜ਼ਾ ਲਾਉਂਦੇ ਵੀ ਸਰਕਾਰ ਦਾ ਗ੍ਰਾਫ ਕਿੱਥੇ ਹੈ? ਸਰਕਾਰ ਦਾ ਗ੍ਰਾਫ ਜਿਹੜਾ ਬਿਲਕੁਲ ਥੱਲੇ ਚਲੇ ਗਿਆ। ਬੜੇ ਮਾੜੇ ਹਾਲਾਤ ਨੇ। ਅੱਜ ਜਿਹੜੀਆਂ ਵੀ ਕਮਿਟਮੈਂਟਸ ਕੀਤੀਆਂ, ਚਾਹੇ ਕੋਈ ਤੁਸੀਂ ਕਰਪਸ਼ਨ ਦੀ ਗੱਲ ਕਰਦੇ ਹੋ, ਦੱਸੋ ਕਿੱਥੇ ਕਰਪਸ਼ਨ ਬੰਦ ਹੋਈ ਹੈ? ਸਾਰੀ ਉਸੇ ਤਰੀਕੇ ਨਾਲ ਕਰਪਸ਼ਨ ਚੱਲ ਰਹੀ ਹੈ, ਸਾਰੀ ਅਫਸਰਸ਼ਾਹੀ ਬੇਲਗਾਮ ਹੋਈ ਹੋਈ ਹੈ ਔਰ ਲੋਕਾਂ ਨਾਲ ਉਸੇ ਤਰੀਕੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਨੇ। ਸੋ ਅਸੀਂ ਅੱਜ ਇਹ ਲੋਕਾਂ ਨੂੰ ਜਿਹੜੀ ਧੱਕੇਸ਼ਾਹੀਆਂ ਹੋਈਆਂ, ਉਹ ਲੋਕਾਂ ਇਸ ਚੋਣਾਂ ਦੇ ਵਿੱਚ ਬਿਲਕੁਲ ਉਸ ਦਾ ਰਿਜ਼ਲਟ ਦੇਣਗੇ।
ਅਕਾਲੀ ਦਲ ਦੀ ਗੱਲ ਕੀਤੀ ਹੈ ਕਿ ਅਕਾਲੀ ਦਲ ਨੇ ਸ- ਰੋਡ ਬਣਾਏ, ਆਟਾ ਦਾਲ ਸਕੀਮ ਲਿਆਂਦੀ ਤੇ ਹੋਰ ਵੀ ਕਈ ਸਕੀਮਾਂ ਜਿਹੜੀਆਂ ਕਿ ਅ, ਲਿਆਂਦੀਆਂ ਗਈਆਂ, ਪਰ ਕੀ ਕਾਰਨ, ਕੀ ਕਮੀਆਂ ਰਹਿ ਗਈਆਂ ਕਿ ਅਕਾਲੀ ਦਲ ਦੋ ਸੀਟਾਂ ਤੇ ਰਹਿ ਗਿਆ? ਫਿਰ ਗ੍ਰਾਫ ਕਿਉਂ ਘਟਿਆ?
ਦੇਖੋ ਦੇਖੋ ਕਈ ਗੱਲਾਂ ਹੁੰਦੀਆਂ ਨੇ। ਲੋਕਾਂ ਨੂੰ ਭਗਵੰਤ ਮਾਨ ਜੀ ਨੇ ਐਡੇ ਐਡੇ ਸਬਜ਼ ਬਾਗ ਦਿਖਾਤੇ, ਐਡੇ ਐਡੇ ਕਮਿਟਮੈਂਟਸ ਕਰਤੀਆਂ, ਐਡੇ ਐਡੇ ਵਾਅਦੇ ਕਰਤੇ, ਇੰਨਾ ਕੁ ਬਦਨਾਮ ਸੋਸ਼ਲ ਮੀਡੀਆ 'ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਅਕਾਲੀ ਦਲ ਨੂੰ ਕੀਤਾ, ਤਾਂ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ 'ਚ ਇਹ ਭੁਲੇਖਾ ਪਿਆ ਵੀ ਸ਼ਾਇਦ ਜਿਹੜੀ ਇਹ ਬਦਲ ਸਰਕਾਰ ਬਣੇਗੀ, ਇਹ ਬਦਲਾਅ ਲਿਆਏਗੀ, ਇਹ ਚੰਗਾ ਜਿਹੜਾ ਕਾਰਗੁਜ਼ਾਰੀ ਕਰੇਗੀ। ਤਾਂ ਉਹ ਉਹਨੂੰ ਦੇਖ ਕੇ ਲੋਕਾਂ ਨੇ ਬਦਲਾਅ ਦੇ ਤੌਰ 'ਤੇ ਇੱਕ ਲਹਿਰ ਸੀ, ਇੱਕ ਹਵਾ ਸੀ, ਹਵਾ ਦਾ ਝੋਕਾ ਸੀ। ਉਹ ਕਿਸੇ ਨੇ ਕੋਈ ਉਮੀਦਵਾਰ ਨਹੀਂ ਦੇਖਿਆ, ਕਿਸੇ ਨੇ ਕਿਸੇ ਦਾ ਕੰਮ ਨਹੀਂ ਦੇਖਿਆ, ਕਿਸੇ ਨੇ ਕਿਸੇ ਦੀ ਕਾਰਗੁਜ਼ਾਰੀ ਨਹੀਂ ਦੇਖੀ।
ਹੂੰ
ਬਸ ਇੱਕ ਹਵਾ ਦੇ ਵਿੱਚ ਸਾਰਿਆਂ ਨੇ ਵੋਟਾਂ ਪਾਤੀਆਂ ਔਰ ਵੋਟਾਂ ਪਾ ਕੇ ਅੱਜ ਸਾਰੇ ਪੰਜਾਬ ਦੇ ਲੋਕ ਪਛਤਾ ਰਹੇ ਨੇ।
ਤਾਂ ਜੀ ਜੇਕਰ ਗੱਲ ਕਰੀਏ ਚਰਨਜੀਤ ਸਿੰਘ ਚੰਨੀ ਜੋ ਸਾਬਕਾ ਸੀਐਮ ਰਹੇ ਨੇ, ਉਹ ਇੱਥੋਂ ਟਿਕਟ ਮੰਗ ਰਹੇ ਨੇ, ਕਿਵੇਂ ਅੱਗੇ ਸਰਵਾਈਵ ਕਰੋਗੇ ਇੱਥੋਂ ਅ, ਅਕਾਲੀ ਦਲ ਦੀ?
ਉਸ ਜਿਹੜਾ ਦੇਖੋ, ਜਿਹੜੇ ਮੁੱਖ ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ ਸਾਹਿਬ ਨੇ, ਉਹ ਅੱਜ ਜੇ ਇੱਥੇ ਪਹਿਲਾਂ ਅੱਜ ਉਹਨਾਂ ਦੇ ਸਤਾਇਆ ਹੋਇਆ ਹੀ ਇੱਥੋਂ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਬਣਿਆ ਜਿਹੜਾ ਗੁਰਪ੍ਰੀਤ ਸਿੰਘ ਜੀਪੀ, ਅਤੇ ਉਹਨਾਂ ਨੇ ਆਪਣਾ ਪਿਛਲੇ ਸਮੇਂ ਇੱਥੇ ਭਾਈ ਭਰਾ ਨੂੰ ਆਪਣੇ ਨੂੰ ਲਿਆ ਕੇ ਐਂਟਰੀ ਕਰਵਾਤੀ।
ਕਾਂਗਰਸ
ਸੋ ਮੈਂ ਸਮਝਦਾ ਜਿੱਥੇ ਮਰਜ਼ੀ ਖੜ੍ਹੀ ਜਾਣ, ਚਾਹੇ ਹੁਣ ਜਿਹੜੇ ਬੱਕਰੀਆਂ ਚੋ ਚੋ ਕੇ ਦਿਖਾਉਂਦੇ ਸੀ, ਉਹ ਲੋਕਾਂ ਸਾਰਾ ਕੁਝ ਸਮਝ ਗਏ। ਲੋਕਾਂ ਨੂੰ ਪਤਾ ਵੀ ਕਿਵੇਂ ਜਿਹੜਾ ਮਾਈਨਿੰਗ ਦਾ ਪੈਸਾ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਗਿਆ, ਕਿਵੇਂ ਮਾਈਨਿੰਗ ਦੇ ਪੈਸੇ ਦੀ ਇਹਨਾਂ ਨੇ ਲੁੱਟ ਕੀਤੀ, ਲੁੱਟਿਆ ਉੱਥੇ, ਔਰ ਕਿਵੇਂ ਜਿਹੜਾ ਲੋਕਾਂ ਨੂੰ ਬੜੇ ਵੱਡੇ ਵਾਅਦੇ ਕਰਕੇ ਲੈਟਰ ਦੇ ਕੇ ਨੌਕਰੀਆਂ ਦੇ, ਕਿਸੇ ਨੂੰ ਨੌਕਰੀ ਨਹੀਂ ਮਿਲੀ, ਸਭ ਝੂਠੇ ਵਾਅਦੇ ਕੀਤੇ ਨੇ।
ਹੂੰ
ਸੋ ਮੈਂ ਸਮਝਦਾ ਅੱਜ ਵੀ ਚਾਹੇ ਚੰਨੀ ਨੂੰ ਖੜ੍ਹਾ ਲੈਣਾ, ਚਾਹੇ ਕਿਸੇ ਹੋਰ ਨੂੰ ਖੜ੍ਹਾ ਲੈਣਾ, ਇਹ ਹੁਣ ਕਾਂਗਰਸ ਦਾ ਭਲਾ ਹੋਣ ਵਾਲਾ ਨਹੀਂ ਹੈ।
ਭਾਜਪਾ ਨਾਲ ਅਕਾਲੀ ਦਲ ਦੀ ਗੱਠਜੋੜ ਦੀ ਗੱਲ ਚੱਲ ਰਹੀ ਹੈ, ਗੱਠਜੋੜ ਦੀ ਅ, ਕਹਿੰਦੇ ਕਿ ਅੱਜ ਜਾਂ ਦੋ ਦਿਨ ਚ ਗੱਲ ਗੱਠਜੋੜ ਹੋ ਜਾਊ। ਕਿਵੇਂ ਕਿਵੇਂ ਹੋਊਗਾ, ਜਿਵੇਂ ਕਿਸਾਨਾਂ ਦਾ ਵੀ ਮੁੱਦਾ ਚੱਲ ਰਿਹਾ?
ਦੇਖੋ ਦੇਖੋ ਮੈਂ ਇਸ ਗੱਲ ਨੂੰ ਮੈਨੂੰ ਇਹ ਹਾਈ ਕਮਾਂਡ ਜਿਹੜੀ ਸਾਡੀ, ਅਸੀਂ ਉਸ ਮੀਟਿੰਗ 'ਚ ਅਜੇ ਤੱਕ ਕਿਸੇ 'ਚ ਭਾਗੀਦਾਰ ਨਹੀਂ ਹੋਏ। ਸਾਨੂੰ ਇਸ ਗੱਲ ਬਾਰੇ ਗਿਆਨ ਨਹੀਂ ਹੈ ਵੀ ਕਦੋਂ ਸਮਝੌਤਾ ਹੋ ਰਿਹਾ, ਕੀ ਹੋ ਰਿਹਾ। ਇਹ ਪਾਰਟੀ ਪੱਧਰ 'ਤੇ
ਨਹੀਂ, ਜੇ ਹੁੰਦਾ ਤਾਂ ਕੋਈ ਫਾਇਦਾ ਨੁਕਸਾਨ ਹੋਊਗਾ, ਜਿਵੇਂ ਕਿ ਕੱਲ ਕਾਂਗਰਸ।
ਦੇਖੋ, ਇਹ ਦੋਨੇ ਪੱਖ ਦੋਨੇ ਦੋਨੇ ਪਾਰਟੀਆਂ ਨੇ ਦੇਖਣੇ ਨੇ। ਜੇ ਦੇਖੋ ਨੁਕਸਾਨ ਵਾਸਤੇ ਤਾਂ ਕੋਈ ਵੀ ਨਹੀਂ ਕਰਦਾ। ਤੁਸੀਂ ਦੱਸੋ ਹੁਣ, ਤੁਸੀਂ ਆਪਣੇ ਜੇ ਘਰ ਤੋਂ ਵੀ ਨਿਕਲਦੇ ਹਾਂ, ਆਪਾਂ ਸਵੇਰੇ ਸੋਚਦੇ ਹਾਂ ਵੀ ਸਾਡਾ ਕੋਈ ਨੁਕਸਾਨ ਹੋਵੇ? ਹਰ ਇੱਕ ਇਨਸਾਨ, ਹਰ ਇੱਕ ਪਾਰਟੀ ਆਪਣਾ ਫਾਇਦਾ ਸੋਚਦੀ ਹੈ। ਸੋ ਜੇ ਦੋਨੇ ਧਿਰਾਂ ਨੂੰ ਕੋਈ ਫਾਇਦਾ ਹੁੰਦਾ ਹੋਇਆ ਤਾਂ ਸਮਝੌਤਾ ਕਰ ਵੀ ਸਕਦੇ ਨੇ, ਪਰ ਹਾਲੇ ਫਿਲਹਾਲ ਤੱਕ ਕੋਈ ਇੱਦਾਂ ਦੀ ਗੱਲ ਨਹੀਂ। ਬਲਕਿ ਸਾਨੂੰ ਪਹਿਲਾਂ ਜਿਹੜੇ ਸਾਡੇ ਕਿਸਾਨ ਨੇ, ਸਾਨੂੰ ਪਹਿਲਾਂ ਕਿਸਾਨ ਨੇ, ਸਾਨੂੰ ਸਾਡੇ ਬੰਦੀ ਸਿੰਘ ਨੇ, ਉਹਨਾਂ ਦੀਆਂ ਵੀ ਜੇ ਕੋਈ ਜਿਹੜੀਆਂ ਸਮੱਸਿਆਵਾਂ ਨੇ ਉਹ ਸਾਰੀਆਂ ਜਿਹੜੀਆਂ ਹੱਲ ਹੋਣੀਆਂ ਚਾਹੀਦੀਆਂ। ਅਸੀਂ ਕੇਂਦਰ ਸਰਕਾਰ ਮੂਹਰੇ ਇਹ ਮੰਗ ਕਰਦੇ ਹਾਂ, ਪਿਛਲੇ ਸਮੇਂ ਤੋਂ ਵੀ ਕਰਦੇ ਆ ਰਹੇ ਹਾਂ, ਹੁਣ ਵੀ ਅਸੀਂ ਮੰਗ ਕਰਦੇ ਹਾਂ ਵੀ ਸਾਡੀ ਜੋ ਵੀ ਵਾਅਦੇ ਕੀਤੇ ਨੇ ਸਾਡੇ ਨਾਲ ਉਹ ਕੇਂਦਰ ਸਰਕਾਰ ਪੂਰੇ ਕਰੇ।
ਕੇਂਦਰ ਸਰਕਾਰਾਂ ਭਾਈਵਾਲ ਸਰਕਾਰ ਰਹੀ ਹੈ ਤੁਹਾਡੀ, ਕਿਉਂ ਉਦੋਂ ਕਿਉਂ ਨਹੀਂ ਇਹ ਗੱਲਾਂ ਹੋਈਆਂ, ਕਿਉਂ ਨਹੀਂ ਹੱਲ ਹੋਏ ਉਦੋਂ?
ਦੇਖੋ, ਬਹੁਤ ਮਸਲੇ ਹੱਲ ਹੋਏ ਨੇ, ਬਹੁਤ ਮਸਲੇ ਹੱਲ ਹੋਣ ਤੋਂ ਰਹਿ ਗਏ। ਕਈ ਮਲ ਜਿਹੜੇ ਮਸਲੇ ਹੁੰਦੇ ਨੇ ਐਸੇ ਹੁੰਦੇ ਨੇ ਕਾਨੂੰਨੀ ਤੌਰ 'ਤੇ ਅਸੀਂ ਉਹਨਾਂ ਜਦੋਂ ਅੜਚਣ ਪੈ ਜਾਵੇ ਉੱਥੇ ਕੋਈ ਪਾਰਟੀ ਕੋਈ ਸਰਕਾਰ ਕੁਛ ਨਹੀਂ ਕਰ ਸਕਦੀ।
ਹੂੰ
ਸੋ ਕਈ ਮਸਲੇ ਐਸੇ ਨੇ ਗੁੰਝਲਦਾਰ ਨੇ ਜਿਨ੍ਹਾਂ ਕਿ ਕਾਨੂੰਨਨ ਤੌਰ 'ਤੇ ਅਸੀਂ ਉਹਨਾਂ ਨੂੰ ਕੁਝ ਨਹੀਂ ਕਰ ਸਕਦੇ। ਸੋ ਮੈਂ ਸਮਝਦਾ ਜੇ ਕਿਤੇ ਘਾਟ ਰਹੀ ਤਾਂ ਉਹਦੀ ਵੀ ਅਸੀਂ ਸਮਝਦੇ ਹਾਂ, ਸਾਡੀ ਪਾਰਟੀ ਦੀ ਗਲਤੀ ਲਾ ਲਓ, ਸਾਡੀ ਗਲਤੀ ਲਾ ਲਓ, ਤਾਂ ਕਿਤੇ ਨਾ ਕਿਤੇ ਕਮੀ ਰਹੀ, ਲੋਕਾਂ ਨੇ ਇਹ ਕਮੀ ਮਹਿਸੂਸ ਕੀਤੀ ਤਾਂ ਹੀ ਜਿਹੜਾ ਇਸ ਪਾਸੇ ਨੂੰ ਜਿਹੜਾ ਲੋਕਾਂ ਨੇ ਇੰਨੀਆਂ ਵੋਟਾਂ ਘੱਟ ਪਾਈਆਂ। ਸੋ ਆਉਣ ਵਾਲੇ ਸਮੇਂ 'ਚ ਸਾਰੀਆਂ ਸਾਰੀਆਂ ਗੱਲਾਂ ਨੂੰ ਠੀਕ ਕਰਕੇ ਹਰ ਇੱਕ ਗੱਲ ਬੰਦੇ, ਹਰ ਇੱਕ ਵੋਟਰ ਨੂੰ ਨਾਲ ਜੋੜਾਂਗੇ ਔਰ ਹਰ ਸਪੋਰਟਰ ਨੂੰ ਨਾਲ ਜੋੜਾਂਗੇ ਔਰ ਜੋੜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ।
ਭੁੱਟਾ ਜੀ, ਲਾਸਟ ਸਵਾਲ ਆ ਮੇਰਾ, ਬੇਅਦਬੀ ਦਾ ਮੁੱਦਾ। ਬੇਅਦਬੀ ਦਾ ਮੁੱਦਾ ਲਾਓ ਚਾਹੇ ਅਕਾਲੀ ਦਲ ਦੇ ਬੜੇ ਦੋਸ਼ ਲੱਗੇ, ਗੰਭੀਰ ਦੋਸ਼ ਲੱਗੇ, ਪਰ ਹੁਣ ਜਿਹੜਾ ਮੁੱਦਾ ਚੱਲਿਆ ਕਿ ਹਨੀਪ੍ਰੀਤ ਜਿਹੜੀ ਕਿ ਡੇਰਾ ਸਿਰਸਾ ਸਾਹਿਬ ਦੀ ਜਿਹੜੀ ਕਿ ਧੀ ਸੀ, ਗੋਦ ਗੋਦ ਧੀ, ਉਹਦੇ ਉਹ ਉਹਦੇ ਵੱਲੋਂ ਹੁਕਮ ਦਿੱਤੇ ਗਏ ਨੇ, ਇਹ ਗੱਲ ਆ ਰਹੀ ਹੈ ਕਿ ਚਰਚਾ 'ਚ।
ਦੇਖੋ, ਇਹ ਗੱਲਾਂ ਕਰਨ ਵਾਲੀਆਂ ਗੱਲਾਂ, ਐਵੇਂ ਗੱਲਾਂ ਜਿੰਨੀਆਂ ਮਰਜ਼ੀ ਕਰੀ ਜਾਓ, ਹਰੇਕ ਆਪਣੇ ਆਪਣੀ ਆਪਣੀ ਸੁਣਾਉਣ ਲੱਗਿਆ ਹੋਇਆ। ਕੋਈ ਜਦੋਂ ਤੱਕ ਸਬੂਤ ਨਹੀਂ ਮਿਲਦਾ ਜਿੰਨਾ ਚਿਰ, ਦੇਖੋ ਹੁਣ ਜੇ ਮੰਨ ਲਓ ਇਹੋ ਜਿਹੀ ਕੋਈ ਗੱਲ ਲੱਗਦੀ ਆ ਤਾਂ ਪਿਛਲੇ ਸਮੇਂ ਪੰਜ ਸਾਲ ਸਰਕਾਰ ਲੱਗੀ, ਕਾਂਗਰਸ ਦੀ ਸਰਕਾਰ ਰਹੀ, ਫਿਰ ਹੁਣ ਦੋ ਸਾਲ ਹੋਏ ਇਸ ਸਰਕਾਰ ਨੂੰ, ਜੇ ਕੋਈ ਦੋਸ਼ੀ ਹੈਗਾ ਤਾਂ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਐਵੇਂ ਇੱਕ ਆਪਣਾ ਟੀ ਆਰ ਪੀ ਵਧਾਉਣ ਵਾਸਤੇ ਜਾਂ ਆਪਣਾ ਵੋਟਾਂ 'ਚ ਫਾਇਦਾ ਲੈਣ ਵਾਸਤੇ ਸਟੰਟ ਛੱਡਣੇ ਇਹ ਗਲਤ ਗੱਲ ਹੈ। ਚਾਹੇ ਕੋਈ ਵੀ, ਗੁਰੂ ਗ੍ਰੰਥ ਸਾਹਿਬ ਸਾਡੇ ਤੋਂ ਸਭ ਤੋਂ ਸੁਪਰੀਮ ਹੈ, ਕਿਸੇ ਨੇ ਵੀ ਕੋਈ ਗਲਤ ਕੀਤਾ ਤਾਂ ਉਹਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਬਿਨਾਂ ਸਬੂਤਾਂ ਤੋਂ ਆਪਾਂ ਉਹ ਕਿਸੇ ਨੂੰ ਕਿਵੇਂ ਕਟਹਿਰੇ 'ਚ ਖੜ੍ਹਾ ਕਰ ਸਕਦੇ ਹਾਂ? ਸੋ ਜਿਹੜਾ ਵੀ ਲੱਗਦਾ, ਚਾਹੇ ਕੋਈ ਤੁਹਾਨੂੰ ਇਹ ਸੁਣੀ ਜਿਹੜੀ ਗੱਲ ਕੀਤੀ ਹੈ, ਇਹਦੇ ਕੋਈ ਸਬੂਤ ਹੈ ਕਿ ਕੋਰਟ 'ਚ ਪੇਸ਼ ਕਰਨ ਜਾਂ ਅਦਾਲਤਾਂ ਦੇ ਸਾਹਮਣੇ ਪੇਸ਼ ਕਰਨ। ਮੈਂ ਸਮਝਦਾ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ, ਜੇ ਕੋਈ ਗਲਤ ਕਰਦਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਸਨ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਬਲਜੀਤ ਸਿੰਘ ਭੁੱਟਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿ ਉਹਨਾਂ ਦੇ ਪਿਛਲੇ ਦਿਨੀ ਜੋ ਹੋਇਆ ਕਿ ਬੇਅਦਬੀਆਂ ਦੇ ਮਾਮਲਾ ਹੋਵੇ, ਚਾਹੇ ਉਹ ਸਰਕਾਰ ਦੇ ਵਿੱਚ ਬਦਲਾਅ ਦੇ ਵਿੱਚ ਹੇਰ ਬਦਲ ਹੋਇਆ ਹੋਵੇ ਕਿ ਚੰਨੀ ਚੰਨੀ ਸਾਬਕਾ ਸੀਐਮ ਚਾਹੇ ਤੋਂ ਟਿਕਟ ਲੜਨ, ਚਾਹੇ ਕੋਈ ਵੀ ਲੜੇ, ਪਰ ਇਸ ਵਾਰ ਅਕਾਲੀ ਦਲ ਦੀ ਮਜ਼ਬੂਤੀ ਲਈ ਉਹ ਵੱਡੇ ਪੱਧਰ ਤੇ ਇੱਥੇ ਕੰਮ ਕਰਨਗੇ ਤੇ ਅਕਾਲੀ ਦਲ ਲਈ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੀ ਬਣੇਗੀ। ਰੋਜ਼ਾਨਾ ਟਾਈਮ ਲਈ ਫਤਿਹਗੜ੍ਹ ਸਾਹਿਬ ਤੋਂ ਕੈਮਰਾ ਦਵਿੰਦਰ ਕੋਟ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।